ਧੁੱਸੀ ਬੰਨ੍ਹ ਦੇ ਅੰਦਰ ਪੈਂਦਾ ਸਵਾ ਦੋ ਏਕੜ ਜ਼ਮੀਨ ਗਰੀਬ ਕਿਸਾਨ ਤੋਂ ਜਿਹੜੀ ਧੁੱਸੀ ਬੰਨ੍ਹ ਦੇ ਅੰਦਰ, ਇਹਨਾਂ ਨੂੰ ਖਰੀਦਣ ਦੀ ਕੀ ਜ਼ਰੂਰਤ ਪੈ ਗਈ ਦੋ ਹਜ਼ਾਰ ਪੱਚੀ ਚ? ਮੈਂ ਦੱਸਦਾ ਦੱਸਦਾ ਇੱਕ ਮਿੰਟ ਚੁੱਪ ਕਰੋ, ਹੁਣ ਬਹਿ ਜਾਓ, ਮੈਨੂੰ ਕੰਪਲੀਟ ਕਰਨਾ ਦਿਓ ਪਲੀਜ਼।
ਬਾਜਵਾ ਜੀ, ਇਹਨਾਂ ਨੂੰ ਗੱਲ ਕਰ, ਫਿਰ ਜਵਾਬ ਦੇ ਦਿਓ।
ਮੈਂ ਦੇ ਦੇ ਜਵਾਬ, ਮੈਨੂੰ ਦੇ ਦਿਓ।
You will get opportunity.
I will welcome your ਆਨਸਰ.
Yes, ਜਵਾਬ ਜੀ, ਗੱਲ ਕਰਨ ਦਿਓ ਜੀ। ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਸਿਰਫ ਡੇਢ ਮਹੀਨਾ ਪਹਿਲਾਂ, ਕਿਉਂਕਿ ਪਤਾ ਸੀ ਇਹਨਾਂ ਨੂੰ ਕਿ ਇਹਦੇ ਅੰਦਰ ਹੜ੍ਹ ਨਹੀਂ ਆਉਣ ਵਾਲੇ, ਇਹਦੇ ਅੰਦਰ ਰੇਤਾ ਆਉਣ ਵਾਲਾਗਾ, ਇਹਦੇ ਅੰਦਰ ਰੇਤ ਆਊਗਾ, ਰੇਤ ਦੀ ਮਾਈਨਿੰਗ ਕਰਾਊਂਗਾ। ਮਿਸਟਰ ਬਾਜਵਾ, ਖੜ ਜਾ ਇੱਕ ਮਿੰਟ, ਇੱਕ ਮਿੰਟ, ਮੈਂ ਝੂਠ ਹੀ ਬੋਲਦਾ? ਆ ਛੱਡ ਦਿਓ ਸਪੀਕਰ ਸਾਹਿਬ, ਆ ਸਪੀਕਰ ਸਾਹਿਬ ਡਿਸਆਨ ਕਰ ਦੇਣ।
ਗੱਲ ਕਰਨ ਦਿਓ, ਗੱਲ ਕਰਨ ਦਿਓ, ਤੁਸੀਂ ਜਵਾਬ ਦਿਓ।
ਸਪੀਕਰ ਸਾਹਿਬ, ਪਲੀਜ਼, ਪਲੀਜ਼ ਸਿੱਟ ਡਾਊਨ।
ਤੁਸੀਂ ਜਵਾਬ ਦਿਓ, ਤੁਸੀਂ ਜਵਾਬ ਦਿਓ ਕੋਈ।
ਜਵਾਬ ਦੇ ਦਿਓ, ਦੇ ਦਿਓ, ਦੇ ਦਿਓ, ਦੇ ਦਿਓ, ਖੜ ਜਾਓ। ਇਹ ਦੇ ਦਿਓ, ਡਿਸਆਨ ਕਰ ਦਿਓ, ਦੱਸ ਦਿਓ, ਸਟੇਟਮੈਂਟ ਦੇ।